ਦਵੇਹ ਚਰਨ ਕਮਲ ਸਰਨੰ ਰਮਣ ਗੋਪਾਲ ਕੀਰਤਨ ਹੈ ਸਾਧ ਸੰਗੀਨ ਤਰਨੰ ਨਾਨਕ ਮਹਾ ਸਾਗਰ ਪੈ ਦੁੱਤਰ ਹੈ ਸਿਰ ਮਸਟਕ ਰਖਿਆ ਪਾਰ ਬ੍ਰਹਮੰ ਹਸਤ ਕਾਇਆ ਰਖਿਆ ਪਰਮੇਸ਼ਵਰ ਹੈ ਆਤਮ ਰਖਿਆ ਗੋਪਾਲ ਸੁਆਮੀ ਤਨ ਚਰਨ ਰਖਿਆ ਜਗਦੀਸ਼ਵਰ ਹੈ ਸਰਬ ਰਖਿਆ ਗੁਰਦਿਆਲ ਹੈ ਭੈ ਦੂਖ ਬਨਾਸਨ ਹੈ ਭਗਤ ਵਛਲ ਅਨਾਥ ਨਾਥੀ ਸਰਨ ਨਾਨਕ ਪੁਰਖ ਅਚੁਤ ਹੈ ਜੀਨ ਕਲਾ ਧਾਰਿਓ ਆਕਾਸੰ ਬੈ ਸੰਤਰੰ ਕਾਸ਼ਟ ਬੇਸ਼ਟੰ ਜੀਨ ਕਲਾ ਸਸ ਸੂਰ ਨਖਿਅਤਰ ਜੋਤਿਯੰ ਸਾਸੰ ਸਰੀਰ ਧਾਰਨੰ ਜੀਨ ਕਲਾ ਮਾਤ ਗਰਭ ਪ੍ਰਤਪਾਲੰ ਨਹਿ ਸਿਦੰਤ ਜਠਰ ਰੋਗਣ ਹੈ ਤੇਨ ਕਲਾ ਅਸਥੰਭੰ ਸਰੋਵਰੰ ਨਾਨਕ ਨਹ ਸਜੰਤ ਤਰੰਗ ਤੋਇਣ ਹੈ ਗੁਸਾਈ ਗ੍ਰਿਸ਼ਟ ਰੂਪੇਣ ਸਿਮਰਣੰ ਸਰਬਤਰ ਜੀਵਨ ਹੈ ਲਬਦਿਹੰ ਸੰਤ ਸੰਗੇਣ ਨਾਨਕ ਸਵਾਸ ਮਾਰਗ ਹਰ ਭਗਤਨ ਹੈ ਮਸਕੰ ਪਗਨੰਤ ਸੈਲੰ ਕਰਦਮੰ ਤਰੰਤ ਪਪੀਲ ਕਹੈ ਸਾਗਰੰ ਲਗੰਤ ਪਿੰਗੰ ਤਮ ਪ੍ਰਕਾਸ ਅੰਧ ਕਹਿ ਸਾਧ ਸੰਗੇਨ ਸਿਮਰੰਤ ਗੋਬਿੰਦ ਸਰਨ ਨਾਨਕ ਹਰ ਹਰ ਹਰੀ ਤਿਲ ਕਹੀਣੰਗ ਜਥਾ ਵਿਪਰਾ ਅਮਰ ਹੀਣੰਗ ਜਥਾ ਰਾਜ ਨਹ ਆਵਦ ਹੀਣੰਗ ਜਥਾ ਸੂਰਾ ਨਾਨਕ ਧਰਮ ਹੀਣੰਗ ਤਥਾ ਬੈਸਨ ਵਹ ਨਾ ਸੰਖੰ ਨਾ ਚਕਰੰ ਨਾ ਗਧਾ ਨਾ ਸਿਆਮੰ ਅਚਰਜ ਰੂਪੰ ਰਹੰਤ ਜਨਮੰ ਨੀਤ ਨੀਤ ਕਥੰਤ ਬੇਦਾ ਊਚ ਮੂਚ ਅਪਾਰ ਗਵਿੰਦਹਿ ਬਸੰਤ ਸਾਧ ਰਿਧਯੰ ਅਚੁੱਤ ਬੁਝੰਤ ਨਾਨਕ ਬੜ ਭਾਗੀ ਅਹ ਉਦਿਆਨ ਬਸਨੰ ਸੰਸਾਰੰ ਸੰਬੰਧੀ ਸਵਾਨ ਸਿਆਲ ਖਰਹਿ ਬਿਕਮੋ ਸਥਾਨ ਮਨ ਮੋਹ ਮਦਨੰ ਮਹਾ ਅਸਾਧ ਪੰਚ ਤਸ ਕਰਹਿ ਹੀਤਮੋ ਭੈ ਭਰਮ ਭ੍ਰਮਣੰ ਅੰਗ ਪਾਸ ਤੀਖਣ ਕਠਨ ਹੈ ਪਾਵਕ ਤੋ ਅਸਾਧ ਘੁਰੰ ਫਗਮ ਤੀਰ ਨਹ ਲੰਗਨ ਹੈ ਪਜ ਸਾਧ ਸੰਗ ਗੋਪਾਲ ਨਾਨਕ ਹਰ ਚਰਨ ਸਰਨ ਉਧਰਨ ਕਿਰਪਾ ਕਿਰਪਾ ਕਰੰਤ ਗੋਬਿੰਦ ਗੋਪਾਲ ਹੈ ਸਗਲੇ ਅੰਗ ਰੋਗ ਖੰਡਨ ਹੈ ਸਾਧ ਸੰਗੇਣ ਗੁਣ ਰਮਤ ਨਾਨਕ ਸਰਨ ਪੂਰਨ ਪਰਮੇਸ਼ਵਰ ਹੈ सियामलं मदर मनुखयां रिद्धहं भूम वैरनह निमंत होवंत मिथ्या चेतनं संत स्वज्जनह अचेत मूड़ा ना जानंत कटंत सासा नित प्रति सिजंत महासुंदरी कायां काल कन्या ग्रासति रचंत पुरखह कटंब लीला अनित आशा विख्या बनोद ਪਰਮਹੰਤ ਪਰਮਹੰਤ ਬਹੁ ਜਨਮ ਹਾਰਿਓ ਸਰਨ ਨਾਨਕ ਕਰਨਾ ਮੈ ਹੇ ਜਿਹ ਬੇ ਹੇ ਰਸਗੇ ਮਦਰ ਪ੍ਰਿਆ ਤਵੰ ਸਤ ਹਤੰ ਪਰਮ ਬਾਦੰ ਵਰਤ ਇਥੈ ਸੁਧ ਅਸਰਨ ਹੈ ਗੋਬਿੰਦ ਦਾ ਮੋਦਰ ਮਾਧਵੀ ਗਰਭੰਤ ਨਾਰੀ ਮਧੋਨ ਮਤੰ ਬਲਵੰਤ ਬਲਾਤ ਕਾਰਨ ਹੈ ਚਰਨ ਕਮਲ ਨਹਿ ਭਜੰਤ ਤ੍ਰਿਣ ਸਮਾਨ ਧ੍ਰਿਗ ਜਨਮ ਨਹਿ ਹੇ ਪਪੀਲ ਕਾ ਗ੍ਰਸਟੇ ਗੋਬਿੰਦ ਸਿਮਰਨ ਤਵੰ ਤਨੀ ਨਾਨਕ ਅਨਕ ਬਾਰ ਨਮੋ ਨਮਹਿ ਤ੍ਰਿਣੰਗ ਤਾ ਮੇਰੰ ਸਹਿਕੰਗ ਤਾ ਹਰੀੰ ਬੂਡੰਗ ਤਾ ਤਰੀੰ ਊਣੰਗ ਤਾ ਭਰੀੰ ਅੰਧਕਾਰ ਕੋਟ ਸੂਰ ਉਜਾਰੰ ਬਿਨਵੰਤ ਨਾਨਕ ਹਰ ਗੁਰ ਦਿਆਰੰ ब्राह्मण है संग उदरणम ब्रह्म कर्म जे पूर्ण है आत्मरतम संसार गहनते नर नानक निहपल है पर दर्भ हिरणम बहु विघ्न करनम उच्चारणम सर्व जी कह लोलई तृष्णा अतिप्त मन माए कर्मकर्त से सुकरह मतेसमेव चरणम उदरणम पद उत्तरेह ਅਨੇਕ ਪਾਤਕ ਹਰਨ ਨਾਨਕ ਸਾਧ ਸੰਗਮ ਨਾ ਸੰਸਿਆ ਮਹੱਲਾ ਪੰਜਵਾਂ ਗਾਥਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਕਰਪੂਰ ਪੋਪ ਸੁਗੰਦਾ ਪਰਸ ਮਨੁੱਖਿਐ ਦੇਹੰ ਮਲੀਣੰ ਮੱਧ ਹਰੁਦਰ ਦੁਰਗੰਦਾ ਨਾਨਕ ਅਥ ਗਰਬੇਣ ਅਗਿਆਨਣੋ ਪਰਮਾਣੂ ਪਰਜੰਤ ਆਕਾਸ਼ੈ ਦੀਪ ਲੋ ਸੇ ਖੰਡਣਹਿ ਗਸ਼ੀਣ ਲੈਣ ਪਰੇਣ ਨਾਨਕ ਬਿਨਾ ਸਾਧੂ ਨਾ ਸਿਧਿਆਤੇ ਜਾਣੋ ਸਤਿ ਹਵੰਤੋ ਮਰਨੋ ਦ੍ਰਿਸ਼ਟੀਣ ਮਿਥਿਆ ਕੀਰਤ ਸਾਥ ਚਲੰਥੋ ਭਣੰਤ ਨਾਨਕ ਸਾਧ ਸੰਗੇਣ ਮਾਇਆ ਚਿਤ ਪਰਮੇਣ ਇਸ਼ਟ ਮਰਤੇਖ ਬਾਂਧ ਵਹਿ ਲਬਦੇ ਹੰ ਸਾਧ ਸੰਗੇਣ ਨਾਨਕ ਸੁਖ ਅਸਥਾਨੰ ਗੋਪਾਲ ਭਜਨੰ ਮੈ ਲਾਗਰ ਸੰਗੀਨ ਨਿਮ ਬਿਰਖ ਸੇ ਚੰਦਨਹਿ ਨਿਕਟ ਬਸੰਤੋ ਬਾਂਸੋ ਨਾਨਕ ਹਮ ਬੋਧ ਨਾ ਬੋਹਤੇ ਗਾਥਾ ਗੁੰਫ ਗੋਪਾਲ ਕਥੰ ਮਤੰ ਮਾਨ ਮਰਦਨਹਿ ਹਤੰ ਪੰਚ ਸਤਨੇਨ ਨਾਨਕ ਹਰ ਬਾਣੇ ਪ੍ਰਹਾਰਨਹਿ ਵਚਨ ਸਾਧ ਸੁਖ ਪੰਥਾ ਲਹੰਤਾ ਬਡ ਕਰਮਣ ਹੈ ਰਹੰਤਾ ਜਨਮ ਮਰਣੀਨ ਰਮਣ ਨਾਨਕ ਹਰ ਕੀਰਤਨ ਹੈ ਪੱਤਰ ਪੁਰਝੀਣ ਝੜਿਅੰ ਨਹਿ ਝੜਿਅੰ ਪੇੜ ਸੰਪਤਾ ਨਾਮ ਬਿਹੂਣ ਬਖਮਤਾ ਨਾਨਕ ਵਹੰਤ ਜੋਨ ਬਾਸ ਰੂ ਰੈਣੀ ਭਾਵਨੀ ਸਾਧ ਸੰਗੇਣ ਲਬੰਤੰ ਬਡ ਭਾਗਣ ਹੈ ਹਰ ਨਾਮ ਗੁਣ ਰਮਣੰ ਨਾਨਕ ਸੰਸਾਰ ਸਾਗਰ ਨਹਿ ਵਿਆਪਣਹਿ ਗਾਥਾ ਗੂੜ ਅਪਾਰੰ ਸਮਝਣੰ ਬਿਰਲਾ ਜਨਹਿ ਸੰਸਾਰ ਕਾਮ ਤਜਣੰ ਨਾਨਕ ਗੋਬਨ ਰਮਣੰ ਸਾਧ ਸੰਗਮਹਿ ਸਮੰਤਰ ਸਾਧ ਬਚਨ ਕੋਟ ਦੁਖ ਬਨਾਸਨਹਿ ਹਰ ਚਰਨ ਕਮਲ ਧਿਆਨੰ ਨਾਨਕ ਕੁੱਲ ਸਮੂਹ ਉਧਾਰਨਹਿ सुंदरम मंदिर सण है जेण मध्य है हर कीर्तन है मुक्ति रमन गोविंद है नानक लबदहंग बड भागण है हर लबदो मित्र सुमिटो विदारण कदे ना चित्तो जाका स्थल तोल अमितो सोई नानक सखा जी संग कित्तो अपज संग मटंत सत पुत्र है सिमरतब्बे है हृदय गुरु मंत्रण है ਪ੍ਰੀਤਮ ਭਗਵਾਨ ਅਚੁੱਤ ਨਾਨਕ ਸੰਸਾਰ ਸਾਗਰ ਤਾਰਨ ਹੈ ਮਰਣੰ ਵਿਸਰਣੰ ਕੁ ਬਿੰਦ ਹੈ ਜੀਵਨੰ ਹਰ ਨਾਮ ਧਿਆਵਣ ਹੈ ਲੱਭਣ ਸਾਧ ਸੰਗੀਣ ਨਾਨਕ ਹਰ ਪੂਰਬ ਲਿਖਣ ਹੈ ਦਸਨ ਬਿਹੂਨ ਭੰਗੰ ਮੰਤਰੰ ਗਾਰੜੀ ਨਿਵਾਰਨ ਬਿਆਦ ਉਪਾਣ ਸੰਤੰ ਨਾਨਕ ਲਬਦ ਕਰਮਣ ਹੈ ਜਤਕ ਕਾਥ ਰਮਣੰ ਸਰਣੰ ਸਰਬਤਰ ਜੀਅਨਹ ਤਤ ਲਗਣੰ ਪ੍ਰੇਮ ਨਾਨਕ ਪ੍ਰਸਾਦੰ ਗੁਰਦਰਸ਼ਨਹ ਚਰਨਾਰ ਬਿੰਦ ਮਨ ਭਿਦਿਅੰ ਸਿਧੰ ਸਰਬ ਕੁਸਲਨਹ ਗਾ ਕਾ ਗਾਵੰਤ ਨਾਨਕ ਪਭਿੰ ਪਰਾਪੂਰਬਣੈ ਸ਼ੁਭ ਬਚਨ ਰਮਣੰ ਗਵਣੰ ਸਾਧ ਸੰਗੀਨ ਉਦਰਨਹ ਸੰਸਾਰ ਸਾਗਰੰ ਨਾਨਕ ਪੁਨਰਪ ਜਨਮ ਨਾ ਲਭਿਅਤੇ ਵੇਦ ਪ੍ਰਾਨ ਸਾਸਤਰ ਵਿਚਾਰੰ ਏਕ ਅੰਕਾਰ ਨਾਮ ਉਰ ਧਾਰੰ ਕੁਲਹ ਸਮੂਹ ਸਗਲ ਉਧਾਰੰ ਵਡ ਭਾਗੀ ਨਾਨਕ ਕੋ ਤਾਰੰ ਸਿਮਰਣੰ ਗੋਬਿੰਦ ਨਾਮੰ ਉਦਰਣੰ ਕੁਲ ਸਮੂਹਣ ਹੈ ਲਬਦਿਹੰ ਸਾਧ ਸੰਗੇਣ ਨਾਨਕ ਵਡਭਾਗੀ ਭੇਟ ਅੰਤ ਦਰਸਨ ਹੈ ਸਰਬ ਦੋਖ ਪ੍ਰੰਤਿਆਗੀ ਸਰਬ ਧਰਮ ਉਦ੍ਰੰਤਰਨ ਹੈ ਲਬਧੇਣ ਸਾਜ ਸੰਗੀਣ ਨਾਨਕ ਮਸਟਕ ਲਿਖਿਆਣ ਹੈ ਹੋਇਓ ਹੈ ਹੋਵੰਤੋ ਹਰਨ ਭਰਨ ਸੰਪੂਰਨ ਹੈ ਸਾਧੂ ਸਤਮ ਜਾਣੋ ਨਾਨਕ ਪ੍ਰੀਤ ਕਾਰਨ ਸੁਖੀਣ ਭੈਣ ਰਤਨੰ ਰਚਨੰ ਕਸੋ ਬਰੰਗਣ ਹੈ ਰੋਗ ਸੋਗ ਬਿਉਗੰ ਨਾਨਕ ਸੁਖ ਨਾ ਸੁਪਨਹਿ ਸੁਨੇ ਹੀ ਮਹੱਲਾ ਪੰਜਵਾਂ ਏਕ ਓ ਅੰਕਾਰ ਸਤਿਗੁਰ ਪ੍ਰਸਾਦ